ਆਏ ਸਕੇ ਅੱਜ ਦਾ ਇਹ ਪ੍ਰੋਟੈਸਟ ਕਿਵੇਂ ਵੱਖ ਤੇ ਦੇਖੋ ਜਿਹੜਾ ਅੱਜ ਦਾ ਪ੍ਰੋਟੈਸਟ ਹੈ ਆਲ ਇੰਡੀਆ ਸੰਯੁਕਤ ਮੋਰਚੇ ਦੀ}{|\text{ਕਾਲਤੇ ਸਾਰੇ ਭਾਰਤ ਦੀਆਂ ਰਾਜਧਾਨੀਆਂ ਦੇ ਵਿੱਚ 26 ਨਵੰਬਰ ਦੀ 5ਵੀਂ ਬਰੇ ਗੰਢ ਤੇ ਅਸੀਂ ਅੱਜ ਮਨਾ ਰਹੇ ਹਾਂ 26 ਨਵੰਬਰ ਦੇ ਮੋਰਚੇ ਨਾਲ ਜੁੜੀਆਂ ਹੋਈਆਂ ਮੰਗਾਂ ਦਿੱਲੀ ਮੋਰਚੇ ਨਾਲ ਜੁੜੀਆਂ ਹੋਈਆਂ ਮੰਗਾਂ ਦੇ ਵਿੱਚ}} ਨਵੀਆਂ ਮੰਗਾਂ ਵੀ ਐਡ ਹੋਈਆਂ ਨੇ ਪੰਜਾਬ ਸਰਕਾਰ ਨਾਲ ਜੁੜੀਆਂ ਮੰਗਾਂ ਵੀ ਵਿੱਚ ਇਹਦੇ ਚ ਐਡ ਨੇ ਇਸ ਕਰਕੇ ਅੱਜ ਦੀ ਸਟੇਜ ਤੋਂ ਇਹ ਦੋ ਮੰਗ ਪੱਤਰ ਦਿੱਤੇ ਜਾਣਗੇ ਇੱਕ ਕੇਂਦਰ ਸਰਕਾਰ ਨੂੰ ਤੇ ਇੱਕ ਪੰਜਾਬ ਸਰਕਾਰ ਨੂੰ ਇਹਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਜਿਹੜਾ ਅੱਜ ਦਾ ਅੱਜ ਦਾ ਜਿਹੜਾ ਅੰਦੋਲਨ ਹੈ ਅੱਜ ਦਾ ਜਿਹੜਾ ਇਕੱਠ ਹੈ ਚ ਨਵੀਂ ਗੱਲ ਇਹ ਆਈ ਹੈ ਕਿ ਬਿਜਲੀ ਬਿੱਲ 2025 ਹੈ ਜਿਹੜਾ ਆ ਉਹ ਇੱਕ ਬਿੱਲ ਸਰਕਾਰ ਨੇ ਭੇਜਿਆ ਹੈ ਕੇਂਦਰ ਸਰਕਾਰ ਨੂੰ ਉਹਦੇ ਵਿੱਚ ਜਿਹੜਾ ਸੰਕੇਤ ਹੈ ਕਿ ਬਿਜਲੀ ਦੀ ਸਬਸਿਡੀ ਸਾਰੀ ਕੱਟਣੀ ਹੈ ਤੇ ਜਿਹੜੀ ਕਿਸਾਨਾਂ ਨੂੰ ਬਿਜਲੀ ਫਰੀ ਮਿਲਦੀ ਹੈ ਉਹ ਬੰਦ ਕਰਨੀ ਹੈ ਜਿਹੜੀਆਂ ਮਜ਼ਦੂਰਾਂ ਤੇ ਕਿਸਾਨਾਂ ਨੂੰ ਫਰੀ ਜੁਨਟਾ ਮਿਲਦੀਆਂ ਨੇ ਉਹ ਖਤਮ ਕਰਨੀਆਂ ਨੇ ਜਿਹੜੀ ਬਿਜਲੀ ਜਿਹੜੀ ਮਨੁੱਖਤਾ ਆਮ ਲੋਕਾਂ ਦੀ ਜ਼ਿੰਦਗੀ ਦਾ 파ਰਟ ਹੈ ਇਹ ਲੋਕਾਂ ਤੋਂ ਖੋ ਕੇ ਕਾਰਪੋਰੇਟਾਂ ਨੂੰ ਦੇਣੀ ਹੈ ਤੇ ਕਾਰਪੋਰੇਟਾਂ ਨੇ ਆਪਣੀ ਮਰਜ਼ੀ ਨਾਲ ਸਾਨੂੰ ਇਹ ਵੇਚਣੀ ਹੈ ਇਹਦੀ ਲੋਕਾਂ ਦੀ ਹੋਰ ਛਿਲ ਲਾਉਣ ਦੀ ਖਾਤਰ ਕੇਂਦਰ ਨਵੀ ਤੋਂ ਨਵੀ ਪਾਲਿਸੀ ਲੈ ਕੇ ਆਉਂਦੀ ਹੈ ਇਹ ਨਵੀ ਤੋਂ ਨਵੀ ਪਾਲਿਸੀਆਂ ਜਿਹੜੀਆਂ ਲੈ ਕੇ ਆਦਾ ਵਿਰੋਧ ਕੀਤਾ ਜਾਊਗਾ ਇਹਦੇ ਨਾਲ ਜੁੜਵਾ ਮਸਲਾ ਜੇ ਸਾਨੂੰ ਲੈਣਾ ਹੋਵੇ ਪੰਜਾਬ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਹੈ ਜਿੱਥੇ ਵਿੱਦਿਆ ਸਭ ਤੋਂ ਸਸਤੀ ਮਿਲਦੀ ਹੈ ਜਾਨੀ ਉੱਥੇ ਵੀ ਇਹ ਧਾਰੀ ਹੋਈ ਹੈ ਵੀ ਇੱਥੇ ਇਸ ਪੌਂਟੀ ਨੂੰ ਭੰਗ ਕਰਕੇ ਯੂਨੀਵਰਸਿਟੀ ਦੇ ਕਬਜ਼ਾ ਕਰਨ ਦੀ ਤੇ ਵਿਦਿਆਰਥੀ ਤੇ ਕਬਜ਼ਾ ਕਰਕੇ ਕਾਰਪੋਰੇਟ ਦੇਣ ਦੀ ਜਿਵੇਂ ਸਿਹਤ ਸਹੂਲਤਾਂ ਤੇ ਵੀ ਇਹਨਾਂ ਨੇ ਕਾਰਪੋਰੇਟ ਦਾ ਕਬਜ਼ਾ ਕਰਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੋਈ ਹੈ ਇਸੇ ਤਰ੍ਹਾਂ ਸਾਰਾ ਪਬਲਿਕ ਸੈਕਟਰ ਹੈ ਜਿਹੜਾ ਕਾਰਪੋਰੇਟ ਦੇ ਹਵਾਲੇ ਕਰਨ ਦੀ ਤੇ ਪਾਣੀਆਂ ਤੇ ਕਬਜ਼ਾ ਕਰਕੇ ਅਪਜਾਉ ਜ਼ਮੀਨਾਂ ਦੇ ਕਬਜ਼ਾ ਕਰਕੇ ਕਾਰਪੋਰੇਟ ਨੂੰ ਜਿਹੜੀ ਖਾਦ ਪਦਾਰਥਾਂ ਤੇ ਵੀ ਇਹਨਾਂ ਦਾ ਕਬਜ਼ਾ ਕਰਕੇ ਜਿਹੜੀ ਲੋਕਾਂ ਦੀ ਛਿੱਲ ਪੱਟਣੀਆਂ ਜਿਹੜੇ ਛੋਟੇ ਉਦਾਰੇ ਨੇ ਉਹਨਾਂ ਨੂੰ ਖਤਮ ਕਰਨ ਦੀ ਜਿਹੜੀ ਪਾਲਿਸੀ ਕੇਂਦਰ ਲੈ ਕੇ ਰਹੀ ਹੈ ਉਹ ਸਾਰਾ ਅੱਜ ਦੇ ਅੰਦੋਲਨ ਦਾ ਹੈ ਇਹ ਅੱਜ ਇਹ ਇਹ ਕਾਰਜ ਹੈ ਪ੍ਰੋਗਰਾਮ ਸਾਹਿਬ ਅੱਜ ਯੂਨੀਵਰਸਿਟੀ ਬੰਦੀ ਕਾਲ ਸੀਗੀ ਉਹਨਾਂ ਨੇ ਛੁੱਟੀ ਕਰਤੀ ਹੈ ਇਹ ਵੀ ਅਸੀਂ ਇੱਥੋਂ ਕਿਸਾਨ ਜਿਹੜੇ ਹੈਗੇ ਆ ਉਸ ਤੋਂ ਬਾਅਦ ਉਧਰ ਵੀ ਜਾਣਗੇ ਜਾਂ ਉੱਥੇ ਵੀ ਇੱਕ ਪ੍ਰੋਟੈਸਟ ਕੀਤਾ ਜਾਊਗਾ ਐਦਾਂ ਦਾ ਕੁਝ ਪ੍ਰੋਗਰਾਮ ਹੈਗਾ ਦੇਖੋ ਜਿਹੜੀ ਤੁਸੀਂ ਇਹ ਕਹਿੰਦੇ ਹੋ ਵੀ ਅੱਜ ਉਹਨਾਂ ਨੇ ਬੰਦ ਦੀ ਕਾਲ ਸੀ ਜੁਨੀਵਰਸਿਟੀ ਦੀ ਵਿਦਿਆਰਥੀਆਂ ਦੀ ਇਹ ਸੋਨੇ ਜਿੱਤ ਸਮਝੋ ਤੁਸੀਂ ਕਿ ਇੱਕ ਕਿਸਮ ਦੇ ਪ੍ਰਸ਼ਾਸਨ ਨੇ ਵਿਦਿਆਰਥੀਆਂ ਦੇ ਅੰਦੋਲਨ ਦੇ ਮੂਹਰੇ ਗੋਡੇ ਟੇਕਤੇ ਕਿ ਤੁਸੀਂ ਇਹਨੂੰ ਯੂਨੀਵਰਸਿਟੀ ਚਲਾ ਨਹੀਂ ਸਕੇ ਤੁਸੀਂ ਛੁੱਟੀ ਕਰਤੀ ਇਹਦਾ ਮਤਲਬ ਇਹ ਵਿਦਿਆਰਥੀਆਂ ਦੇ ਅੰਦੋਲਨ ਦੀ ਜਿੱਤ ਹੈ ਅਸੀਂ ਉੱਥੇ ਜਾਣਦਾ ਨਹੀਂ ਉਹਨਾਂ ਨੂੰ ਪਤਾ ਹੈ ਸਾਡਾ ਅਸੀਂ ਕਿਉਂਕਿ ਵਿਦਿਆਰਥੀਆਂ ਨਾਲ ਸਾਡੀ ਮੀਟਿੰਗ ਹੋਈ ਐ ਅਸੀਂ 20 ਤਰੀਕ ਨੂੰ ਮੀਟਿੰਗ ਕਰਕੇ ਆਏ ਆ ਅਸੀਂ ਉਹਨਾਂ ਨੂੰ ਕਹਿ ਕੇ ਆਂ ਵੀ ਅਸੀਂ ਤੁਹਾਡੇ ਅੰਦੋਲਨ ਦੇ ਡਟ ਕੇ ਨਾਲ ਆ ਤੁਸੀਂ ਆਪਦੇ ਤੱਕੜੇ ਹੋ ਕੇ ਲੜੋ ਜਿਹੜਾ ਵੀ ਤੁਸੀਂ ਪ੍ਰੋਗਰਾਮ ਦੇਵੋਗੇ ਅਸੀਂ ਉਹਦੇ ਨਾਲ ਕੋਆਰਡੀਨੇਟ ਕਰਾਂਗੇ ਅੱਜ ਜਾਣਦਾ ਹੈ ਪ੍ਰੋਗਰਾਮ ਨਹੀਂ ਅੱਜ ਨਹੀਂ ਅੱਜ ਦਾ ਅੱਜ ਕੋਈ ਵਿਸ਼ੇਸ਼ ਜਾਣ ਦਾ ਪ੍ਰੋਗਰਾਮ ਨਹੀਂ ਹੈ ਅੱਜ ਉਹਦੀ ਮੰਗ ਜ਼ਰੂਰ ਅਸੀਂ ਵਿੱਚ ਕੋਈ ਸਾਬ 1600 ਕਰੋੜ ਰੁਪਏ ਦੀ ਗੱਲ ਕਹੀ ਸੀ ਪੀਐਮ ਮੋਦੀ ਨੇ ਜਿਹੜੇ ਹੜ੍ਹ ਵਾਲੇ ਹਲਾਕਿਆਂ ਦੇ ਵਿੱਚ ਉਹਦਾ ਤੁਸੀਂ ਕੀ ਗਰਾਊਂਡ ਤੇ ਆਉਂਦਾ ਦੇਖ ਰਹੇ ਹੋ ਅਸਟ ਦੇਖੋ ਅਸੀਂ ਅੱਜ ਸਾਡੇ ਸਾਥੀ ਕੱਲ ਹੀ ਉਧਰੋਂ ਆਏ ਨੇ ਜੀ ਫਾਜ਼ਲ ਕਾ ਤੋਂ ਕਣਕਾਂ ਵੇਚ ਕੇ ਜੇ ਸਾਡਾ ਕੁਝ ਹਿੱਸਾ ਰਹਿੰਦਾ ਸੀ ਜੂਰੀਆ ਜਾਰੀਆ ਵੰਡਣ ਜਾਣਾ ਹੈ ਕੱਲ ਨੂੰ 27 ਤਰੀਕ ਹੈ ਉਹ ਵੀ ਜੂਰੀਆ ਵੰਡ ਕੇ ਆਉਣਾ ਅਸੀਂ ਅਜਨਾਲੇ ਦੇ ਤੇ ਡੇਰਾ ਬਾਬਾ ਨਾਨਕ ਦੇ ਏਰੀਏ ਦੇ ਵਿੱਚ ਜੂਰੀਆ ਵੀ ਵੰਡ ਕੇ ਆਉਣਾ ਅਸੀਂ 3-4000 ਗੱਟਾ ਕਣਕ ਜੂਰੀਆ ਦਾ ਲੈ ਕੇ ਜਾ ਰਹੇ ਹਾਂ ਕੱਲ ਨੂੰ ਤੇ ਉਧਰ ਜਿਹੜੇ ਆਏ ਨੇ ਸਾਡੇ ਸਾਥੀ ਆ ਬੈਠੇ ਨੇ ਸ਼ੰਗਾਰਾ ਸੁਮਾਨ ਹੋਰੀ ਇਹ ਕਹਿੰਦੇ ਨੇ ਵੀ ਕਿਸਾਨ ਤਾਂ ਕਹਿੰਦੇ ਨੇ ਵੀ ਸਾਨੂੰ ਤਾਂ ਅਜੇ ਤੱਕ ਕੁਝ ਨਹੀਂ ਮਿਲਿਆ ਅਜੇ ਤਾਂ ਬਹੁਤ ਵੱਡਾ ਹਿੱਸਾ ਜਿਹੜਾ ਨੇ ਦਿੱਤਾ ਹੋ ਥੋੜਾ ਜਿਹਾ ਜਿਹੜੇ 1600 ਕਰੋੜ ਤੁਸੀਂ ਕਹਿੰਦੇ ਹੋ ਕਿ ਕੇਂਦਰ ਸਰਕਾਰ ਨੇ ਐਲਾਨ ਕੀਤਾ ਸੀ ਪਹਿਲੀ ਗੱਲ ਤਾਂ ਉਹ ਰਾਸ਼ੀ ਬਹੁਤ ਥੋੜੀ ਸੀ ਦੂਜੀ ਜੇ ਉਹ ਥੋੜੀ ਰਾਸ਼ੀ ਹੈ ਉਹਦੇ ਵਿੱਚੋਂ ਵੀ ਕੁਝ ਨਹੀਂ ਅਜ ਦਿੱਤਾ ਥੋੜਾ ਹਿੱਸਾ ਦਿੱਤਾ ਕਹਿੰਦੇ ਉਹ ਪਤਾ ਨਹੀਂ ਲੱਗਿਆ ਲਾਗੂ ਹੋਇਆ ਕਿ ਨਹੀਂ ਵੰਡਿਆ ਕਿ ਨਹੀਂ ਵੰਡਿਆ ਇਹ ਸਰਕਾਰ ਦਾ ਬਾਰ-ਬਾਰ ਜਿਹੜੇ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਜਿਵੇਂ ਆ ਚੰਡੀਗੜ੍ਹ ਨੂੰ ਜਿਹੜਾ ਇੰਡੀਪੈਂਡੈਂਟ ਜੂਟੀ ਬਣਾਉਣਾ ਵੀ ਪੰਜਾਬ ਦਾ ਜਿਹੜਾ ਕੰਟਰੋਲ ਹੈ ਜਿਹੜਾ ਹੱਕ ਹੈ ਉਹ ਖਤਮ ਹੋ ਜੇ ਇਸ ਤਰ੍ਹਾਂ ਦੇ ਲਗਾਤਾਰ ਕੇਂਦਰ ਦੇ ਜਿਹੜੇ ਬੈਕ ਟੂ ਬੈਕ ਮੂਵ ਹੈ ਉਹ ਕਿਵੇਂ ਸਮਝਦੇ ਹੋ ਕਿ ਕੀ ਮਨਸ਼ਾ ਕੀ ਹੈ ਪੰਜਾਬ ਦਾ ਦੇਖੋ ਮੈਨੂੰ ਇਹ ਲੱਗੀ ਜਾਂਦਾ ਹੈ ਵੀ ਜਿਹੜੀ ਇਹ ਕੇਂਦਰ ਦੇ ਵਿੱਚ ਹੁਣ ਫਿਰਕੂ ਫਾਂਸੀਵਾਦੀ ਹਕੂਮਤ ਹੈ ਨਾ ਜੀ ਇਹ ਸਾਰੇ ਦੇ ਸਾਰੇ ਕੰਟਰੋਲ ਆਪਦੇ ਹੱਥ ਚ ਲੈਣਾ ਚਾਹੁੰਦੀ ਹੈ ਈਡੀ ਇਹਦੇ ਆਪਦੇ ਹੱਥ ਚ ਚੋਣ ਕਮਿਸ਼ਨ ਇਹਦੇ ਆਪਦੇ ਹੱਥ ਚ ਸੁਪਰੀਮ ਕੋਰਟ ਦਾ ਜੱਜ ਇਹਨਾਂ ਦਾ ਆਪਦਾ ਸਾਰੇ ਜੱਜਿੰਗ ਇਹਨਾਂ ਦੇ ਆਪਦੇ ਸਾਰੇ ਕੰਟਰੋਲ ਇਹਨਾਂ ਦੇ ਆਪਦੇ ਤੇ ਇਸੇ ਤਰ੍ਹਾਂ ਇਹ ਭਾਰਤ ਦੀਆਂ ਸਾਰੀਆਂ ਸਟੇਟਾਂ ਨੂੰ ਆਪਦੇ ਕਾਬੂ 'ਚ ਕਰਨਾ ਚਾਹੁੰਦੀ ਹੈ ਇਹ ਸਤਾ ਤੇ ਕਬਜ਼ਾ ਪੈਸੇ ਦੇ ਜ਼ੋਰ ਨਾਲ ਕਰਕੇ ਸਤਾ ਤੇ ਕਬਜ਼ਾ ਕਰਕੇ ਇਹਨੇ ਕਾਰਪੋਰੇਟ ਪੱਖੀ ਨੀਤੀਆਂ ਲਾਗੂ ਕਰਨ ਦੀ ਰਾਹ ਤੇ ਤੁਰੀ ਹੋਈ ਹੈ ਇਹਨਾਂ ਦਾ ਇਹ ਭਲੇਖਾ ਹੈ ਕੇ ਪੈਸੇ ਨਾਲ ਸਤਾ ਹਾਸਲ ਕਰੋ ਤੇ ਸਤਾ ਹਾਸਲ ਕਰਕੇ ਲੋਕਾਂ ਤੋਂ ਲੋਕਾਂ ਦੀ ਖੂਨ ਦਾ ਖੂਨ ਚੂਸੋ ਤੇ ਕਾਰਪੋਰੇਟ ਦੇ ਢਡੋਮੋਟੇ ਕਰੋ ਇਹ ਰਾਹ ਤੇ ਤੁਰੀ ਹੋਈ ਹੈ ਸਰਕਾਰ ਇਹੀ ਗੱਲਾਂ ਦੱਸਣ ਵਾਸਤੇ ਅਸੀਂ ਇਹ ਵੱਡੇ ਇਕੱਠ ਅੱਜ ਭਾਰਤ ਦੇ ਵਿੱਚ ਕੀਤੇ ਹੋਏ ਨੇ ਤੇ ਸਰਕਾਰ ਦੇ ਨੂੰ ਪਤਾ ਲੱਗੇ ਕਿ ਜਨਤਾ ਵੱਡੀ ਚੀਜ਼ ਹੁੰਦੀ ਹੈ ਪੈਸਾ ਵੱਡੀ ਚੀਜ਼ ਨਹੀਂ ਹੁੰਦਾ ਇਹ ਰਾਹ ਤੇ ਅਸੀਂ ਲੋਕਾਂ ਨੂੰ ਸੰਘਰਸ਼ ਕਰਨ ਵਾਸਤੇ ਅਸੀਂ ਪ੍ਰੇਰਿਤ ਕਰਨ ਦਾ ਅਪਰਾਹਲਾ ਕਰ ਰਹੇ ਹਾਂ ਪੰਜਾਬ ਸਰਕਾਰ ਨੇ ਜਿਹੜੀ ਜੀ ਸਤਾਤ ਤੇ ਬਣਾਈ ਸਪੈਸ਼ਲ ਵਿਧਾਨ ਸਭਾ ਸੈਸ਼ਨ ਅਨੰਤ ਪਰ ਸਾਭ ਰੱਖਿਆ ਕਈ ਲੋਕਾਂ ਦੇ ਮੰਦਨਾ ਵੀ ਕਰੋੜਾਂ ਰੁਪਏ ਖਰਚ ਕੀਤੇ ਪਰ ਸੈਸ਼ਨ ਦੇ ਵਿੱਚ ਜਿਹੜੇ ਨਾਂ ਉਹ ਕੋਈ ਏਡੀ ਖਾਸ ਗੱਲ ਨਹੀਂ ਸੀ ਉਹ ਤੁਸੀਂ ਕਿਵੇਂ ਵੇਖਦੇ ਹੋ ਉਸ ਪੂਰੇ ਸੈਸ਼ਨ ਦੇ ਦੇਖੋ ਸਾਥੀ ਕਿਸੇ ਨੂੰ ਭੜੇਕਾ ਹੋ ਸਕਦਾ ਹੈ ਵੀ ਇਹਨਾਂ ਨੇ ਅਨੰਦਪੁਰ ਸੈਸ਼ਨ ਬੁਲਾ ਲਿਆ ਸ਼ਾਇਦ ਉੱਥੇ ਇੱਕ ਧਾਰਮਿਕ ਸਥਾਨ ਹੈ ਉੱਥੇ ਜਾ ਕੇ ਕੁਝ ਦੇਣਗੇ ਇਹ ਜਗ੍ਹਾ ਬਦਲ ਲਈ ਇਹਨਾਂ ਨੇ ਨਾ ਇਹਨਾਂ ਨੇ ਮੁੱਖ ਮੰਤਰੀ ਬਦਲੇ ਨਾ ਕੈਬਨਿਟ ਮੰਤਰੀ ਬਦਲੇ ਨਾ ਕੋਈ ਤਬਦੀਲੀ ਕੀਤੀ ਨਾ ਪਾਲਿਸੀ ਬਦਲੀ ਉਹ ਚੰਡੀਗੜ੍ਹ ਦੀ ਜਗ੍ਹਾ ਤੇ ਜੋ ਅਨੰਦਪੁਰਕ ਜੋ ਚੰਡੀਗੜ੍ਹ ਕਰਨਾ ਸੀ ਅਨੰਦਪੁਰ ਸਾਹਿਬ ਜਾ ਕੇ ਉਹੀ ਕੀਤਾ ਇਹਨਾਂ ਨੇ ਨਵੀਂ ਕੋਈ ਗੱਲ ਨਹੀਂ ਕਰਨੀ ਜਗ੍ਹਾ ਬਦਲ ਕੇ ਇਹਨਾਂ ਨੇ ਦਿਖਾਇਆ ਵੀ ਆਏ ਅਸੀਂ ਪਹਿਲਾਂ ਦੂਜੀ ਸਰਕਾਰ ਕਰਦੀ ਨਹੀਂ ਹੁੰਦੀ ਸੀ ਹੁਣ ਅਸੀਂ ਨੇ ਇੱਕ ਗੱਲ ਕੀਤੀ ਹੈ ਵੀ ਅਨੰਦਪੁਰ ਸਾਹਿਬ ਤਲਮੰਡੀ ਤੇ ਅੰਮ੍ਰਿਤਸਰ ਨੂੰ ਅਸੀਂ ਆਪਾਂ ਇਹ ਪਵਿੱਤਰ ਸ਼ਹਿਰ ਨਾਨਤਾ ਇਹਦੇ ਨਾਲ ਇਹਦਾ ਪਵਿੱਤਰ ਸ਼ਹਿਰ ਪਹਿਲੀ ਸੀ ਸਾਡੇ ਲੋਕਾਂ ਨੇ ਪਹਿਲੀ ਪਵਿੱਤਰ ਰੱਖੇ ਹੋਏ ਨੇ ਇਸ ਕਰਕੇ ਇਹਨਾਂ ਆਧਾਰਿਆਂ ਦੇ ਵਿੱਚ ਜਿਹੜਾ ਤੁਸੀਂ ਨਮਾ ਤੁਸੀਂ ਲੋਕਾਂ ਨੂੰ ਕੀ ਦਿੱਤਾ ਤੁਸੀਂ ਕਿਸਾਨਾਂ ਨੂੰ ਕੀ ਦਿੱਤਾ ਇੱਧਰ ਲੱਖਾਂ ਜੇ ਏਕੜ ਜ਼ਮੀਨ ਵਰਗੀ ਲੋਕਾਂ ਦੇ ਘਰ ਤੇ ਹੈਗੇ ਪਸ਼ੂ ਵਰਗੇ ਉਹਨਾਂ ਦਾ ਕਿੰਨੀ ਕੁ ਮਦਦ ਕੀਤੀ ਹੈ ਉਹੀ ਜੀ ਗੱਲ ਦਾ ਕੋਈ ਅਨਮਾਨ ਨਹੀਂ ਕੀਤਾ